ਕਪੂਰਥਲਾ ਦੇ ਇੱਕ ਨੌਜਵਾਨ ਕਾਰੋਬਾਰੀ ਦੇ ਵੱਲੋਂ ਆਪਣੇ ਘਰ ਹੀ ਫੰਦਾ ਲੈ ਕੇ ਆਤਮ ਹੱਤਿਆ ਕਰਨ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਕਾਰੋਬਾਰੀ ਦਾ 2 ਦਿਨ ਬਾਅਦ ਵਿਆਹ ਹੋਣਾ ਸੀਗਾ, ਲੇਕਿਨ ਹੁਲੇ ਤੱਕ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਪਰ ਹੁਣ ਇੱਕਦਮ ਹੀ ਮਾਤਮ ਦੇ ਵਿੱਚ ਮਾਹੌਲ ਬਦਲ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਫਿਲਹਾਲ ਕਿਸੇ ਤਰ੍ਹਾਂ ਦੀ ਕੋਈ ਵੀ ਕਾਨੂੰਨੀ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ। ਘਟਨਾ ਦੀ ਜਾਣਕਾਰੀ ਮਿਲਦੇ ਹੀ ਜਿੰਨੇ ਵੀ ਰਿਸ਼ਤੇਦਾਰ ਸੀਗੇ, ਉਹ ਤੁਰੰਤ ਉੱਥੇ ਪਹੁੰਚੇ ਕਿ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹ ਉਹਨਾਂ ਦੇ ਜਿਹੜਾ ਇਹ ਨੌਜਵਾਨ ਆ ਕਰਨ ਕੁਮਾਰ, ਜਿਸਨੇ ਫੰਦਾ ਲੈ ਲਿਆ, ਯਾਨੀ ਕਿ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ, ਤੇ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ ਤੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੇ ਰਿਸ਼ਤੇਦਾਰਾਂ ਨੇ ਕਿਹਾ ਕਿ 2 ਦਿਨ ਬਾਅਦ ਉਸ ਦਾ ਵਿਆਹ ਸੀਗਾ, ਵਿਆਹ ਦੀਆਂ ਘਰ ਵਿੱਚ ਤਿਆਰੀਆਂ ਚੱਲ ਰਹੀਆਂ ਸੀਗੀਆਂ ਤੇ ਸ਼ਾਮ ਨੂੰ ਸ਼ਗਨ ਦੀ ਰਸਮ ਹੋਣੀ ਸੀ, ਲੇਕਿਨ ਉਸ ਹਾਦਸੇ ਦੇ ਪੂਰੇ ਪਰਿਵਾਰ ਨੂੰ ਹਿਲਾ ਕੇ ਰੱਖ ਦਿੱਤਾ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਕਰਨ ਕੁਮਾਰ ਵਜੋਂ ਹੋਈ ਹੈ। 29 ਸਾਲ ਦੀ ਉਸ ਦੀ ਉਮਰ ਹੈ ਔਰ ਜਿਸ ਦੇ ਨਾਲ ਇਹ ਘਟਨਾ ਵਾਪਰੀ ਹੈ। ਹਾਲਾਂਕਿ ਇਹ ਆਤਮ ਹੱਤਿਆ ਕਰਨ ਦਾ ਕਾਰਨ ਕੀ ਸੀਗਾ, ਉਹ ਸਾਹਮਣੇ ਨਹੀਂ ਆਇਆ, ਪਰ ਪੁਲਿਸ ਪੂਰੇ ਮਾਮਲੇ ਦੀ ਹੁਣ ਜਾਂਚ ਕਰ ਰਹੀ ਹੈ।
ਇੱਕ ਸੁਸਾਈਡ ਦਾ ਕੇਸ ਆਇਆ, ਕੀ ਕਾਰਨ, ਕੌਣ ਆਏਗਾ ਜੀ ਇਹ?
ਹਾਂਜੀ, ਇਹ ਸੁਸਾਈਡ ਸ਼ਿਵ ਕਲੋਨੀ ਤੋਂ ਆ ਮੁੰਡਾ ਕਰਨ ਕੁਮਾਰ, ਸਨ of Ramesh Kumar, ਵਾਸੀ ਸ਼ਿਵ ਕਲੋਨੀ, ਥਾਣਾ ਸਿਟੀ ਕਪੂਰਥਲਾ। ਤੇ ਆਏ ਆ ਮੌਕੇ ਤੇ, ਦੇਖਦੇ ਹਾਂ ਕਾਰਵਾਈ ਕਰਦੇ ਹਾਂ।
ਸਰ, ਕੀ ਇਹਨੇ ਸੁਸਾਈਡ ਕੀਤਾ ਹੈ, ਕੀ ਹੈਗਾ ਇਹ?
ਇਹ ਦੱਸਦੇ ਵੀ ਡਿਪਰੈਸ਼ਨ ਚ ਰਹਿੰਦਾ ਯਾਰ।
ਅੱਛਾ ਜੀ।
ਹਾਂਜੀ।
ਤੇ ਵਿਆਹ ਵੀ ਸੀਗਾ ਕਹਿੰਦੇ ਮੁੰਡੇ ਦਾ?
ਆ ਅੱਜ ਸ਼ਗਨ ਸੀ ਜੀ।
ਹਾਂ।
ਤੇ ਦੇਖਦੇ, ਕਾਰਵਾਈ ਕਰਦੇ।